ਸਾਰਾ ਆਟਾ ਟੁੱਟ ਗਿਆ, ਸਭ ਕੁਝ ਹੀ ਟੁੱਟ ਗਿਆ, ਸਭ ਕੁਝ ਹੋ ਗਿਆ। ਹੈਰਾਨ ਹੋ ਗਏ, ਅਚਰਜ ਗੱਲ ਹੈ, ਸਭ ਕੁਝ ਹੀ ਖਾ ਕੇ ਬੰਦਾ ਹੀ ਕੀ ਹੈ। ਘਬਰਾਹਟ ਹੋਈ ਜਾਂਦੀ ਹੈ ਇਨਸਾਨ ਨੂੰ। ਘਬਰਾ ਕੇ ਮਾਈ ਦੂਸਰੇ ਘਰ ਚਲੀ ਗਈ ਗੁਆਂਢਣ ਦੇ। ਗੁਆਂਢਣ ਕਹਿਣ ਲੱਗੀ, ਮਾਤਾ ਜੀ, ਕੀ ਗੱਲ ਹੈ, ਮੱਥੇ ਤੇ ਤਿਉੜੀਆਂ ਪਈਆਂ ਨੇ, ਆਪ ਦਾ ਚਿਹਰਾ ਤਾਂ ਹਮੇਸ਼ਾ ਖੁਸ਼ ਰਹਿੰਦਾ ਹੁੰਦਾ। ਕਹਿਣਾ, ਕਾਹਦੀਆਂ ਤਿਉੜੀਆਂ ਨੇ, ਇੱਕ ਨੌਕਰ ਰੱਖ ਬੈਠੇ, ਪਤਾ ਨਹੀਂ ਛੜੀ ਦਾ ਭੁੱਖਾ ਕਿੱਥੋਂ ਆ ਕੇ, ਰੱਜਣ ਚ ਨਹੀਂ ਆਉਂਦਾ, ਸਭ ਕੁਝ ਹੀ ਨਖੋੜਦਾ। ਨਿੰਦਿਆ, ਝੂਠੀ ਚੀਜ਼ ਦਾ ਨਾਮ ਹੀ ਨਿੰਦਿਆ ਹੈ। ਹਾਲਾਂਕਿ ਪਰਮਾਤਮਾ ਉਹ ਹੈ, ਦੇਂਦਾ ਦੇ ਲੈਂਦੇ ਥਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਸਾਰੀ ਦੁਨੀਆ ਉਹਦੀ ਭਗਤੀ ਕਰਕੇ ਜੋ ਕੁਝ ਮੰਗਦੀ ਹੈ ਮਿਲਦਾ ਹੈ। ਸਾਰੀ ਦੁਨੀਆ ਲੈਂਦੀ ਲੈਂਦੀ ਥੱਕ ਜਾਂਦੀ, ਪਰ ਉਹ ਨਹੀਂ ਦਿੰਦਾ ਥੱਕਦਾ। ਉਸ ਨੂੰ ਉਹ ਛਟੀ ਦਾ ਭੁੱਖਾ ਦੱਸ ਰਹੀ ਹੈ, ਇਸ ਦਾ ਨਾਮ ਨਿੰਦਿਆ ਹੁੰਦੀ ਹੈ। ਸੋ ਉਹਨੇ ਕਿਹਾ ਸੀ, ਜਦੋਂ ਮੇਰੀ ਨਿੰਦਿਆ ਮੈਂ ਨਹੀਂ ਰਹਿਣਾ। ਅੰਤਰ ਧਿਆਨ ਹੋ ਗਏ, ਨਿਰਾਕਾਰ ਤੋਂ ਸਾਕਾਰ ਰੂਪ ਧਾਰਿਆ ਸੀ, ਉਸ ਨਿਰਾਕਾਰ ਦੇ ਵਿੱਚ ਹੀ ਫਿਰ ਲੈ ਹੋ ਗਏ। ਸ਼ਾਮ ਦੇ ਵਕਤ ਦੇਖਿਆ ਸੰਤ ਆਏ ਬੈਠੇ ਨੂੰ, ਕੋਈ ਮੰਜਾ ਬਿਸਤਰਾ ਜਲ ਪਾਣੀ ਨਹੀਂ ਪੁੱਛਦਾ ਹੈ। ਆਪ ਸਾਰੇ ਘਰ ਦੇ ਕੰਮ ਖੇਰੂ ਖੇਰੂ ਹੋਏ ਹਨ ਤੇ ਹੈਰਾਨ ਹੋ ਗਏ। ਬਾਹਰੋਂ ਆ ਕੇ ਤਰਲੋਚਨ ਜੀ ਪੁੱਛਣ, ਗੱਲ ਕੀ ਹੈ ਜੀ, ਨੌਕਰ ਨਹੀਂ ਦਿੰਦਾ ਤੇ ਕੰਮ ਇਹੋ ਜਿਹੇ ਸਾਰੇ ਖੇਰੂ ਖੇਰੂ ਹੋਏ ਹਨ। ਕਹਿਣ ਲੱਗੀ, ਦੇਖੋ, ਨਾ ਤਾਂ ਪਰਮਾਤਮਾ ਨੇ ਸਾਨੂੰ ਕੋਈ ਪੁੱਤਰ ਦਿੱਤਾ, ਬਿਰਧ ਹੋ ਗਏ, ਹੁਣ ਸਾਤੋਂ ਸੇਵਾ ਵੀ ਨਹੀਂ ਹੁੰਦੀ ਸੰਤਾਂ ਦੀ। ਅਸੀਂ ਚਾਹੁੰਦੇ ਹਾਂ ਉਹਨਾਂ ਦੀ ਸੇਵਾ ਵਾਸਤੇ ਕੋਈ ਨਾ ਕੋਈ ਚੰਗਾ ਨੌਕਰ ਮਿਲ ਜਾਏ, ਤੇ ਇਹ ਚੰਗਾ ਸੀ, ਇਹ ਵੀ ਅੱਜ ਖਬਰ ਕਿੱਧਰ ਨੂੰ ਤੁਰ ਗਿਆ। ਤਰਲੋਚਨ ਜੀ ਕਹਿਣ ਲੱਗੇ, ਕੁਛ ਗੱਲ ਹੋਣੀ ਹੈ, ਕੀ ਸ਼ਰਤ ਰੱਖੀ ਸੀ? ਕਹਿੰਦੇ, ਸ਼ਰਤ ਇਹ ਰੱਖੀ ਸੀ ਵੀ ਜਦੋਂ ਮੇਰੀ ਨਿੰਦਾ ਹੋ ਗਈ ਮੈਂ ਨਹੀਂ ਰਹਿਣਾ। ਫਿਰ ਕੋਈ ਨਿੰਦਾ ਕੀਤੀ ਹੋਣੀ ਹੈ? ਨਿੰਦਾ ਤਾਂ ਕੁਛ ਨਹੀਂ ਕੀਤੀ। ਫਿਰ ਕੋਈ ਗੱਲ ਹੋਣੀ ਹੈ। ਸਾਰੀ ਗੱਲ ਦੱਸੀ। ਕਹਿਣ ਲੱਗੀ, ਮੈਂ ਤਾਂ ਅੱਜ ਉਸਦੀ ਭੁੱਖ ਦੇਖਣ ਲੱਗੀ ਸੀ, ਸੰਤੋਖੀ ਸੀ, ਦੁਬਾਰਾ ਮੰਗਦਾ ਕੁਝ ਨਹੀਂ ਸੀ ਹੁੰਦਾ, ਵੀ ਅੱਜ ਉਸਦੀ ਭੁੱਖ ਦੇਖ ਲਾਂਗੇ, ਇਤਨਾ ਰੋਜ਼ ਦੇ ਦਿਆ ਕਰਾਂਗੇ, ਮੰਗਦਾ ਤਾਂ ਹੈ ਹੀ ਨਹੀਂ ਹੈ। ਸੋ ਐਸਾ ਨਾ ਹੋਵੇ ਕਿ ਭੁੱਖਾ ਰਹਿੰਦਾ ਹੋਵੇ। ਬਸ ਜੋ ਕੁਝ ਮੈਂ ਦੇਂਗੇ ਖਾਏਂਗੇ ਖਾਏਂਗੇ, ਸਭ ਕੁਝ ਹੀ ਨੁਖਟ ਗਿਆ। ਸੋ ਇਸ ਕਰਕੇ ਮੇਰੇ ਚਿੱਤ ਨੂੰ ਥੋੜ੍ਹੀ ਜਿਹੀ ਘਬਰਾਹਟ ਹੋਈ। ਗੁਆਂਢਣ ਪੁੱਛਣ ਲੱਗੀ, ਕੀ ਗੱਲ ਹੈ, ਮੱਥੇ ਤੇ ਤਿਉੜੀਆਂ ਕਿਉਂ ਪਈਆਂ? ਮੈਂ ਕਿਹਾ, ਨੌਕਰ ਆਇਆ ਸੀ, ਛੜੀ ਦਾ ਭੁੱਖਾ ਸੀ, ਖਬਰ ਨਹੀਂ ਸਭ ਕੁਛ ਹੀ ਖਾ ਗਿਆ। ਇੰਨੀ ਕੀ ਗੱਲ ਕਹੀ ਸੀ। ਤਰਲੋਚਨ ਜੀ ਕਹਿਣ, ਕਮਲੀਏ, ਨਿੰਦਾ ਹੋਰ ਕੀ ਹੁੰਦੀ ਹੈ? ਭਗਵਾਨ ਤਾਂ ਤੇਰੇ ਪ੍ਰੇਮ ਦੇ ਵਸੀਭੂਤ ਹੋ ਕੇ ਇਸ ਸ਼ਕਲ ਵਿੱਚ ਆਇਆ ਸੀ, ਤੇਰੇ ਨੌਕਰ ਰਿਹਾ ਸੀ, ਤੂੰ ਉਸ ਨੂੰ ਛਟੀ ਦਾ ਭੁੱਖਾ ਦੱਸ ਰਹੀ ਹੈ। ਉਹਦੀ ਸੇਵਾ ਕਰਕੇ, ਭਜਨ ਕਰਕੇ ਜੋ ਕੁਛ ਕੋਈ ਮੰਗਦਾ ਉਹ ਮਿਲਦਾ, ਤੂੰ ਉਸ ਨੂੰ ਛਟੀ ਦਾ ਭੁੱਖਾ ਦੱਸਣਾ, ਨਿੰਦਿਆ ਹੋਰ ਕੀ ਹੁੰਦੀ ਹੈ, ਦੱਸ। ਸੋ ਇੰਨੀ ਗੱਲ ਜਦੋਂ ਸੁਣੀ, ਬਹੁਤ ਚਿੰਤਾਤੁਰ ਹੋਈ, ਰੋ ਰੋ ਕੇ ਫਾਬੇ ਹੋ ਗਏ। ਅਖੀਰ ਭਗਵਾਨ ਫਿਰ ਪ੍ਰਗਟ ਹੋਏ। ਕਹਿਣ ਲੱਗੇ, ਮਾਤਾ ਘਬਰਾਓ ਨਾ, ਮੈਨੂੰ ਤਾਂ ਪ੍ਰੇਮ ਦੇ ਵਸੀਭੂਤ ਹੋਣ ਦੀ ਬਾਣ ਪਈ ਹੋਈ।